ਸਵਾਗਤ ਹੈ ਤੁਹਾਡਾ A O C Punjabi channel ਤੇ। ਅੱਜ ਦਾ ਅਸੀਂ ਪੋਸਟ ਮਾਰਕੀਟ ਐਨਾਲਾਈਜ਼ ਕਰਾਂਗੇ। ਤਾਂ ਇਸ ਦੇ ਲਈ ਸਭ ਤੋਂ ਪਹਿਲਾਂ ਅਸੀਂ A O C ਦੇ ਬਰਜਰ ਮੈਨੂ ਤੇ ਬੈਕ ਟੈਸਟ ਜਾਵਾਂਗੇ, ਐਕਸਪਾਇਰੀ ਸਿਲੈਕਟ ਕਰਾਂਗੇ ਵੀਹ ਫਰਵਰੀ ਦੀ, ਅੱਜ ਦੀ ਡੇਟ ਸਿਲੈਕਟ ਕਰਾਂਗੇ ਚੌਦਾਂ ਫਰਵਰੀ, ਟਾਈਮ ਸਿਲੈਕਟ ਕਰਾਂਗੇ ਸਾਢੇ ਨੌ ਵਜੇ ਅਸੀਂ। ਤਾਂ ਇਹਦੇ ਵਿੱਚ A O C ਦੇ ਜਿਹੜੇ ਬੇਸਿਕ ਰੂਲ ਨੇ, ਕੁਛ ਇਸ ਤਰੀਕੇ ਦੇ ਨਾਲ ਨੇ ਕਿ ਸਾਢੇ ਨੌ ਵਜੇ ਜੋ ਸਾਡੇ ਕੋਲ ਲੈਵਲ ਆਉਂਦੇ ਨੇ, ਸਾਰਾ ਦਿਨ ਅਸੀਂ ਉਹਨਾਂ ਲੈਵਲਾਂ 'ਤੇ ਟ੍ਰੇਡ ਕਰਦੇ ਹਾਂ। ਔਰ ਦੂਸਰਾ, ਮੰਡੇ ਫਰਾਈਡੇ ਅਸੀਂ ਵੀਕਲੀ ਫਿਊਚਰ ਦੇ ਲੈਵਲ ਵੀ ਡਰਾਅ ਕਰਦੇ ਹਾਂ, ਕਿਉਂਕਿ ਉਹ ਮੰਡੇ ਅਤੇ ਫਰਾਈਡੇ ਜਿਹੜਾ ਵਾ ਕਾਫੀ ਜ਼ਿਆਦਾ ਜਿਹੜਾ ਕੰਮ ਕਰਦੇ ਨੇ, ਪ੍ਰੀਮੀਅਮ ਦੇ ਲੈਵਲ ਹੁੰਦੇ ਨੇ ਬੇਸਿਕਲੀ ਉਹ। ਔਰ ਜਿਹੜੀ ਸ਼ਿਫਟਿੰਗ ਆ, ਉਹ ਅਸੀਂ ਨੌ ਵੀਹ ਤੋਂ ਬਾਅਦ ਦੀ ਅਸੀਂ ਚੈੱਕ ਕਰਾਂਗੇ। ਨੌ ਵੱਜ ਕੇ ਵੀਹ ਮਿੰਟ 'ਤੇ ਜਿਹੜੀ ਸ਼ਿਫਟਿੰਗ ਉਸ ਤੋਂ ਬਾਅਦ ਹੁੰਦੀ ਆ, ਆਪਾਂ ਉਸ ਸ਼ਿਫਟਿੰਗ ਨੂੰ ਜਿਹੜਾ ਕੰਸੀਡਰ ਕਰਾਂਗੇ। ਸਾਢੇ ਨੌ ਵਜੇ ਸਾਨੂੰ ਹਜੇ ਤੱਕ ਜਿਹੜੇ ਸਭ ਤੋਂ ਪਹਿਲਾਂ ਅਸੀਂ ਲੈਵਲ ਡਰਾਅ ਕਰ ਲੈਂਦੇ ਹਾਂ ਤੇਈ ਜ਼ੀਰੋ ਅਠਾਸੀ, ਤੇਈ ਜ਼ੀਰੋ ਅਠੱਤੀ, ਤੇਈ ਹਜ਼ਾਰ ਇੱਕ ਸੌ ਦਾ ਇਹ ਸਪੋਰਟ ਆ, ਤੇਈ ਹਜ਼ਾਰ ਇੱਕ ਸੌ ਦਾ ਇਹ ਤੇਈ ਹਜ਼ਾਰ ਇੱਕ ਸੌ ਦਾ ਰਜਿਸਟੈਂਸ। ਤਾਂ ਸਾਡੇ ਕੋਲ ਹੁਣ ਬੇਸਿਕਲੀ ਸਾਨੂੰ ਦੇਖ ਹੀ ਰਿਹਾ ਕਿ ਸ਼ਿਫਟਿੰਗ ਫਰੋਮ ਟੌਪ, ਕਿ ਇਹ ਤੇਈ ਹਜ਼ਾਰ ਦੋ ਸੌ ਤੋਂ ਕਿਤੇ ਸਾਡੇ ਕੋਲ ਪਹਿਲਾਂ ਤੇਈ ਹਜ਼ਾਰ ਦੋ ਸੌ 'ਤੇ ਸਾਡਾ ਰਜਿਸਟੈਂਸ ਸੀਗਾ ਅਤੇ ਉਹ ਸ਼ਿਫਟ ਕਰ ਗਿਆ ਵਾ ਤੇਈ ਹਜ਼ਾਰ ਇੱਕ ਸੌ 'ਤੇ। ਪਰ ਇਹ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਹੀ ਇਹ ਸ਼ਿਫਟਿੰਗ ਅਸੀਂ ਕੰਸੀਡਰ ਨਹੀਂ ਕਰਾਂਗੇ। ਸਾਡੇ ਲਈ ਹੁਣ ਜਿਹੜੀ ਮੇਨ ਇਹਦੇ ਵਿੱਚ ਸਮਝਣ ਵਾਲੀ ਗੱਲ ਹੈਗੀ ਆ ਕਿ ਤੇਈ ਹਜ਼ਾਰ ਇੱਕ ਸੌ 'ਤੇ ਸਾਡਾ ਜਿਹੜਾ ਵਾ ਇਸ ਟਾਈਮ ਸਪੋਰਟ ਆ, ਔਰ ਓ ਆਈ ਚੇਂਜ ਦੇ ਕਰਕੇ ਜਿਹੜਾ ਵਾ ਉਹ ਸਟਰੋਂਗ ਆ। ਵੋਲੀਅਮ ਦੀ ਵੀਕਨੈਸ ਉੱਪਰ ਹੈਗੀ ਆ, ਉਹ ਘੱਟ ਰਹੀ ਜਾਂ ਵੱਧ ਰਹੀ, ਅਸੀਂ ਚੈੱਕ ਕਰ ਲਾਂਗੇ ਇੱਕ ਵਾਰੀ। ਔਰ ਉਸ ਤੋਂ ਪਹਿਲਾਂ ਅਸੀਂ ਚੈੱਕ ਕਰਦੇ ਹਾਂ ਜਿਹੜਾ ਸਾਡਾ ਸਪੋਰਟ ਸਾਈਡ ਆ, ਉਹ ਤੇਈ ਹਜ਼ਾਰ ਇੱਕ ਸੌ ਤੋਂ ਸ਼ਿਫਟਿੰਗ ਫਰੋਮ ਟੌਪ, ਤੇਈ ਹਜ਼ਾਰ ਇੱਕ ਸੌ ਤੋਂ ਜਿਹੜਾ ਵਾ ਉਹ ਤੇਈ ਹਜ਼ਾਰ 'ਤੇ ਗਿਆ। ਕਿਤੇ ਸਾਡਾ ਪਹਿਲਾਂ ਇਸ ਜਗ੍ਹਾ 'ਤੇ ਸੀਗਾ ਰਜਿਸਟੈਂਸ ਅਤੇ ਹੁਣ ਸਾਡਾ ਇਸ ਜਗ੍ਹਾ 'ਤੇ ਹੈਗਾ, ਕਿਉਂਕਿ ਮਾਰਕੀਟ ਜਿਹੜੀ ਹੈ ਤੇਈ ਹਜ਼ਾਰ ਦੇ ਜ਼ਿਆਦਾ ਕੋਲ ਆ ਗਈ ਆ, ਉਹਦੀ ਰੇਂਜ ਦੇ ਵਿੱਚ ਆ ਗਈ ਆ, ਅਤੇ ਇਹ ਜਿਹੜਾ ਇਸ ਜਗ੍ਹਾ 'ਤੇ ਜਿਹੜਾ ਵਾ ਇੱਕ ਸਪੋਰਟ ਬਣ ਗਿਆ। ਪਰ ਉੱਪਰ ਵਾਲੀ ਸਾਈਡ 'ਤੇ ਵੋਲੀਅਮ ਔਰ ਓ ਆਈ ਚੇਂਜ ਜਿਹੜੇ ਆ ਹਜੇ ਵੀ ਬੈਠੇ ਹੋਏ ਆ। ਇਹਨਾਂ ਦੀ ਵੀਕਨੈਸ ਜਿਹੜੀ ਨੀਚੇ ਆ ਤੇਈ ਹਜ਼ਾਰ 'ਤੇ ਉਹ ਵੋਲੀਅਮ ਦੀ ਔਰ ਓ ਆਈ ਚੇਂਜ ਦੀ ਜਿਹੜੀ ਵੀਕਨੈਸ ਹੈਗੀ, ਆਪਾਂ ਇਹਨੂੰ ਚੈੱਕ ਕਰ ਲਾਂਗੇ ਕਿ ਇੰਕਰੀਜ਼ਿੰਗ ਮੋਡ ਦੇ ਵਿੱਚ ਆ ਜਾਂ ਡਿਕਰੀਜ਼ਿੰਗ ਮੋਡ ਦੇ ਵਿੱਚ ਆ। ਇੱਕ ਇੱਕ ਕਰਕੇ ਅਸੀਂ ਇਹਨਾਂ ਨੂੰ ਚੈੱਕ ਕਰਾਂਗੇ। ਸਭ ਤੋਂ ਪਹਿਲਾਂ ਅਸੀਂ ਸਪੋਰਟ ਸਾਈਡ ਚੈੱਕ ਕਰ ਲੈਂਦੇ ਹਾਂ ਤੇਈ ਹਜ਼ਾਰ 'ਤੇ ਵੋਲੀਅਮ ਔਰ ਓ ਆਈ ਚੇਂਜ। ਵੋਲੀਅਮ ਜਿਹੜਾ ਇੰਕਰੀਜ਼ਿੰਗ ਮੋਡ 'ਤੇ ਵਧੀਆ ਤਰੀਕੇ ਦੇ ਨਾਲ ਵੱਧ ਰਿਹਾ ਅਤੇ ਓ ਆਈ ਚੇਂਜ ਵੀ ਜਿਹੜਾ ਵਾ ਉਹ ਵੀ ਇੰਕਰੀਜ਼ਿੰਗ ਮੋਡ ਦੇ ਵਿੱਚ, ਹਜੇ ਓਨਾ ਜ਼ਿਆਦਾ ਨਹੀਂ ਵਧਿਆ, ਪਰ ਫਿਰ ਵੀ ਇਹ ਇੰਕਰੀਜ਼ਿੰਗ ਮੋਡ ਦੇ ਵਿੱਚ ਹੈਗਾ। ਮਤਲਬ ਜਿਹੜਾ ਇਹ ਚੀਜ਼ ਅਸੀਂ ਦੇਖੀਏ ਕਿ ਜਿਹੜਾ ਸਾਡਾ ਬਾਕੀ ਵੀ ਦੋਵੇਂ ਚੀਜ਼ਾਂ ਵਾ, ਵੋਲੀਅਮ ਔਰ ਓ ਆਈ ਚੇਂਜ, ਉਹ ਵੀ ਇਸ ਜਗ੍ਹਾ 'ਤੇ ਸ਼ਿਫਟ ਕਰਨ ਦੀ ਤਿਆਰੀ ਇਸ ਸਾਈਡ ਤੋਂ ਜਿਹੜਾ ਵਾ, ਮਤਲਬ ਮਾਰਕੀਟ ਦਾ ਇੱਕ ਬੇਰਿਸ਼ ਜਿਹੜਾ ਵਿਊ ਹੈਗਾ। ਅਤੇ ਹੁਣ ਅਸੀਂ ਆ ਜਾਂਦੇ ਹਾਂ ਆਪਣੇ ਰਜਿਸਟੈਂਸ ਵਾਲੀ ਸਾਈਡ 'ਤੇ। ਰਜਿਸਟੈਂਸ ਵਾਲੀ ਸਾਈਡ ਤੋਂ ਜਿਹੜਾ ਵਾ ਓ ਆਈ ਸਾਡਾ ਜਿਹੜਾ ਵਾ ਉੱਪਰ ਬੈਠਿਆ ਤੇਈ ਹਜ਼ਾਰ ਪੰਜ ਸੌ 'ਤੇ ਆ, ਤਾਂ ਦੇਖਦੇ ਹਾਂ ਨੀਚੇ ਆ ਰਿਹਾ। ਹਾਂ, ਨੀਚੇ ਆਉਣ ਦੀ ਜਿਹੜੀ ਕੋਸ਼ਿਸ਼ ਕਰ ਰਿਹਾ ਵਾ। ਔਰ ਇਸ ਜਗ੍ਹਾ 'ਤੇ ਵੋਲੀਅਮ ਔਰ ਓ ਆਈ ਚੇਂਜ ਆ, ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਵੋਲੀਅਮ ਔਰ ਓ ਆਈ ਚੇਂਜ ਜਿਹੜੇ ਆ ਉਹ ਡਿਕਰੀਜ਼ਿੰਗ ਮੋਡ ਦੇ ਵਿੱਚ ਆ, ਓ ਆਈ ਚੇਂਜ ਵੀ ਡਿਕਰੀਜ਼ਿੰਗ ਮੋਡ ਦੇ ਵਿੱਚ ਆ। ਮਤਲਬ ਇੱਥੋਂ ਸ਼ਿਫਟ ਕਰਕੇ ਇੱਥੇ ਗਏ ਆ, ਤੇਈ ਹਜ਼ਾਰ ਦੋ ਸੌ ਤੋਂ ਤੇਈ ਹਜ਼ਾਰ ਇੱਕ ਸੌ ਦੇ ਉੱਪਰ ਜਿਹੜੇ ਗਏ ਆ, ਅਤੇ ਇੱਕ ਜਿਹੜਾ ਇਹਨਾਂ ਨੇ ਇੱਥੇ ਹੁਣ ਬਣਾਇਆ ਹੋਇਆ। ਤਾਂ ਆਪਾਂ ਬਾਕੀ ਨੀਚੇ ਵਾਲੇ ਲੈਵਲ ਵੀ ਡਰੋ ਕਰ ਲਾਂਗੇ, ਕਿਉਂਕਿ ਏ ਓ ਸੀ ਦੇ ਅਕੋਰਡਿੰਗ ਜਿਹੜਾ ਸਾਡਾ ਇਸ ਟਾਈਮ 'ਤੇ ਜਿਹੜਾ ਸਪੋਰਟ ਆ ਉਹ ਤੇਈ ਹਜ਼ਾਰ 'ਤੇ ਆ ਗਿਆ, ਕਿਉਂਕਿ ਮਾਰਕੀਟ ਉਹਦੇ ਜ਼ਿਆਦਾ ਆ ਗਈ ਆ। ਆਪਾਂ ਸ਼ੋਰਟਕੱਟ ਵੇ ਦੇ ਨਾਲ ਇਸ ਜਗ੍ਹਾ 'ਤੇ ਵੀ ਪੜ੍ਹ ਸਕਦੇ ਹਾਂ ਕਿ ਸਾਡੇ ਕੋਲ ਜਿਹੜਾ ਵਾ ਉਹ ਉੱਪਰਲੀ ਸਾਈਡ 'ਤੇ ਵੀ ਇਹ ਚੀਜ਼ ਮੈਂਸ਼ਨ ਹੁੰਦੀ ਹੈ ਕਿ ਸਪੋਰਟ ਅਤੇ ਰਜਿਸਟੈਂਸ ਜਿਹੜਾ ਵਾ ਉਹ ਸਾਡਾ ਕਿਹੜੇ ਸਟ੍ਰਾਈਕ ਪ੍ਰਾਈਸ 'ਤੇ। ਇਹ ਰਜਿਸਟੈਂਸ ਦਾ ਸਟ੍ਰਾਈਕ ਪ੍ਰਾਈਸ ਆ ਰੈੱਡ ਵਾਲਾ, ਔਰ ਗ੍ਰੀਨ ਵਾਲਾ ਜਿਹੜਾ ਸਪੋਰਟ। ਓਕੇ, ਨਾਓ ਹੁਣ ਅਸੀਂ ਬਾਕੀ ਵਾਲੇ ਜਿਹੜੇ ਲੈਵਲ ਆ ਉਹ ਵੀ ਕਰ ਲੈਂਦੇ। ਬਾਈ ਨੌ ਅਠਾਸੀ, ਇੱਕ ਸਟ੍ਰਾਈਕ ਪ੍ਰਾਈਸ ਹੋਰ ਨੀਚੇ ਕਰ ਲੈਂਦੇ ਹਾਂ, ਬਾਈ ਨੌ ਅਠਾਸੀ। ਇਹ ਤੇਈ ਹਜ਼ਾਰ ਦਾ ਜਿਹੜਾ ਸਪੋਰਟ ਪ੍ਰਾਈਸ। ਅਸੀਂ ਤਿੰਨ ਤਿੰਨ ਮਿੰਟ ਕਰਕੇ ਅੱਗੇ ਮਾਰਕੀਟ ਨੂੰ ਮੂਵ ਕਰਾਂਗੇ। ਪਹਿਲਾਂ ਸਾਢੇ ਨੌ ਤੱਕ ਮੂਵ ਕਰਾ ਲੈਂਦੇ ਮਾਰਕੀਟ। ਗੈਪ ਅਪ ਓਪਨਿੰਗ ਹੋਈ ਮਾਰਕੀਟ।
ਸਾਡੇ ਕੋਲ ਇਹ ਵਾਲੀ ਕੈਂਡਲ ਜਿਹੜੀ ਆ ਪੂਰੀ ਸਾਢੇ ਨੌ ਵਜੇ ਬਣੀ ਆ ਤੇ ਡਾਟਾ ਸਾਡੇ ਕੋਲ ਇਸ ਟਾਈਮ ਜਿਹੜਾ ਵਾ ਉਹ ਕੀ ਕਹਿ ਰਿਹਾ ਵਾ, ਬਿਲਕੁਲ ਬੇਰਿੰਗ ਮੋਡ ਦੇ ਵਿੱਚ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਨੂੰ ਉੱਪਰ ਵਾਲੇ ਸਟ੍ਰਾਈਕ ਪ੍ਰਾਈਸ 'ਤੇ ਕਿਤੇ ਮਿਲ ਜਾਂਦੀ ਆ ਤਾਂ ਅਸੀਂ ਟ੍ਰੇਡ ਇਨੀਸ਼ੀਏਟ ਕਰ ਸਕਦੇ ਹਾਂ। ਇਸ ਵਾਲੇ 'ਤੇ ਜਿਹੜਾ ਬੇਰਿਸ਼ ਵਿਊ ਬਣ ਬਣ ਰਿਹਾ ਵਾ ਟ੍ਰੇਡ ਦਾ ਔਰ ਫਸਟ ਟਾਈਮ ਆਈ ਆ। ਜੇਕਰ ਇਹਨੂੰ ਇਸ ਕੈਂਡਲ 'ਤੇ ਰੀਟੈਸਟ ਵੀ ਕੀਤਾ ਤਾਂ ਆਪਾਂ ਬਿਲਕੁਲ ਜਿਹੜੇ ਇਸ ਟਾਈਮ ਟਾਈਮ ਆ ਉਹ ਸਾਢੇ ਨੌ ਹੋ ਗਿਆ ਤੇ ਇੱਕ ਅਸੀਂ ਇੱਥੋਂ ਪੁੱਟ ਦਾ ਟ੍ਰੇਡ ਲੈ ਸਕਦੇ ਹਾਂ, ਕਿਉਂਕਿ ਇਸ ਕੈਂਡਲ ਨੇ ਜਿਹੜਾ ਵਾ ਰੀਟੈਸਟ ਵੀ ਦਿੱਤਾ। ਇਸ ਕੈਂਡਲ ਨੇ ਜਿਹੜਾ ਵਾ ਉਹ ਇੱਕ ਸਾਡਾ ਐਸ ਐਲ ਖਾ ਲਿਆ। ਪਰ ਐਕਚੁਅਲੀ ਇੱਕ ਬੇਸਿਕ ਤੁਹਾਨੂੰ ਮੈਂ ਰੂਲ ਹੋਰ ਦੱਸਣਾ ਚਾਹੁੰਦਾ ਕਿ ਅਸੀਂ ਜੇਕਰ ਇਹਦਾ ਫਿਫਟੀ ਪਰਸੈਂਟ ਜਿਹੜਾ ਵਾ, ਜਦੋਂ ਇਹ ਫਿਫਟੀ ਪਰਸੈਂਟ ਮਾਰਕੀਟ ਚੱਲ ਜਾਂਦੀ ਆ ਤਾਂ ਅਸੀਂ ਇਹਦਾ ਜਿਹੜਾ ਵਾ ਐਸ ਐਲ ਜਿਹੜਾ ਕੋਸਟ ਟੂ ਕੋਸਟ ਕਰਨਾ। ਤਾਂ ਜਿਹੜਾ ਸਾਡਾ ਫਿਫਟੀ ਪਰਸੈਂਟ ਤੋਂ ਜਿਹੜਾ ਵਾ ਐਸ ਆ ਗਿਆ ਸੀਗਾ ਟਾਰਗੇਟ ਸਾਡਾ ਫਿਫਟੀ ਪਰਸੈਂਟ, ਤਾਂ ਇੱਥੇ ਸਾਡਾ ਫਰਜ਼ ਕੀ ਬਣਦਾ ਕਿ ਆਪਾਂ ਇਹਨੂੰ ਕੋਸਟ ਟੂ ਕੋਸਟ ਕਰ ਦਈਏ। ਇਹਨੂੰ ਕੋਸਟ ਟੂ ਕੋਸਟ ਹੀ ਰੱਖਣਾ, ਇਹ ਕੋਸਟ ਟੂ ਕੋਸਟ ਤੁਹਾਡਾ ਜਿਹੜਾ ਵਾ ਐਸ ਐਲ ਲੈ ਲਿਆ। ਆਪਾਂ ਸਾਰੀਆਂ ਟ੍ਰੇਡ ਦੇ ਵਿੱਚ ਹੀ ਇਹ ਕੋਸ਼ਿਸ਼ ਕਰਨੀ ਹੈ, ਇਹ ਵੀ ਸਾਡਾ ਰੂਲ ਜਿਹੜਾ ਐਡ ਕਰਨਾ ਕਿ ਅਸੀਂ ਫਿਫਟੀ ਪਰਸੈਂਟ ਤੋਂ ਬਾਅਦ ਜਿਹੜਾ ਕੋਸਟ ਟੂ ਕੋਸਟ ਕਰ ਲੈਣਾ। ਉਸ ਤੋਂ ਬਾਅਦ ਫਿਰ ਲੈਵਲ ਤੋਂ ਉੱਪਰ ਜਾ ਕੇ ਕਲੋਜ਼ ਹੋਈ, ਇੱਥੋਂ ਟ੍ਰੇਡ ਨਹੀਂ ਬਣੂਗੀ ਸਾਡੀ ਕੋਈ ਵੀ। ਫਿਰ ਇਹ ਕੈਂਡਲ ਲੈਵਲ ਤੋਂ ਨੀਚੇ ਕਲੋਜ਼ ਹੋਈ। ਇੱਕ ਵਾਰੀ ਨੌਂ ਪੰਤਾਲੀ ਤੇ ਡਾਟਾ ਚੈੱਕ ਕਰ ਲੈਂਦੇ ਹਾਂ। ਨੌਂ ਪੰਤਾਲੀ ਤੇ ਡਾਟਾ ਸਾਡੇ ਕੋਲ ਇਹ ਕਹਿ ਰਿਹਾ ਕਿ ਸਾਡਾ ਜਿਹੜਾ ਸਪੋਰਟ ਆ ਕਿਤੇ ਤੇਈ ਹਜ਼ਾਰ ਇੱਕ ਸੌ ਤੇ ਸੀਗਾ ਪਹਿਲਾਂ ਔਰ ਇਹ ਨੀਚੇ ਪੂਰੀ ਤਰ੍ਹਾਂ ਸ਼ਿਫਟ ਹੋ ਚੁੱਕਿਆ, ਕਿਉਂਕਿ ਵੋਲੀਅਮ ਵੀ ਇਹਦਾ ਨੀਚੇ ਆ ਗਿਆ ਔਰ ਓ ਆਈ ਚੇਂਜ ਜਿਹੜਾ ਵਾ ਉਹ ਵੀ ਨੀਚੇ ਜਿਹੜਾ ਵਾ ਸ਼ਿਫਟ ਹੋ ਚੁੱਕਿਆ। ਤਾਂ ਆਪਾਂ ਹੌਲੀ ਹੌਲੀ ਦੇਖਦੇ ਹਾਂ। ਹੁਣ ਇੱਧਰ ਰੈਜ਼ਿਸਟੈਂਸ ਸਾਈਡ ਵੀ ਜਿਹੜੀ ਹੈ ਵੀਕਨੈਸ ਬਣੀ ਹੋਈ ਹੈ, ਉਹਨੂੰ ਵੀ ਇੱਕ ਵਾਰੀ ਆਪਾਂ ਚੈੱਕ ਕਰਾਂਗੇ। ਤਾਂ ਇਹਦੇ ਵਿੱਚ ਇੱਕ ਚੀਜ਼ ਹੋਰ ਦੇਖਣ ਵਾਲੀ, ਜਿਹੜਾ ਓ ਆਈ ਚੇਂਜ ਆ ਉਹ ਤੇਈ ਹਜ਼ਾਰ ਛੇ ਸੌ 'ਤੇ ਕਿਤੇ ਬਹੁਤ ਜ਼ਿਆਦਾ ਨੀਚੇ ਜਾ ਕੇ ਬੈਠ ਗਿਆ ਤੇ ਮਾਰਕੀਟ 'ਚ ਵਧੀਆ ਤਰੀਕੇ ਦੇ ਨਾਲ ਜਿਹੜਾ ਇੱਕ ਬੇਰਿਸ਼ ਹੋ ਗਿਆ, ਲੇਕਿਨ ਹਜੇ ਵੀ ਵੀਕਨੈਸ ਜਿਹੜੀ ਉੱਪਰ ਬਣੀ ਹੋਈ ਆ, ਇਹ ਇਹ ਇੱਕ ਝਟਕੇ ਦੇ ਵਿੱਚ ਫੇਰ ਜਿਹੜੀ ਇਨਕਰੀਜ਼ ਹੋ ਸਕਦੀ ਹੈ। ਅਸੀਂ ਮਾਰਕੀਟ ਦਾ ਹੁਣ ਵੇਟ ਕਰਾਂਗੇ, ਮਾਰਕੀਟ ਸਾਨੂੰ ਉੱਪਰਲੇ ਲੈਵਲ 'ਤੇ ਮਿਲੂਗੀ ਤਾਂ ਹੀ ਅਸੀਂ ਟ੍ਰੇਡ ਜਿਹੜਾ ਕੋਈ ਇਨੀਸ਼ੀਏਟ ਕਰ ਸਕਦੇ ਹਾਂ। ਤਾਂ ਫਿਲਹਾਲ ਅਸੀਂ ਮਾਰਕੀਟ ਦਾ ਵੇਟ ਕਰਦੇ ਹਾਂ। ਸਾਡੇ ਕੋਲ ਇਸ ਟਾਈਮ ਜਿਹੜੇ ਲੈਵਲ ਆਉਂਦੇ ਤੇਈ ਜ਼ੀਰੋ ਛਿਆਸੀ ਦੇ, ਅਸੀਂ ਇੱਥੋਂ ਜਿਹੜੀ ਆ ਪੁੱਟ ਲਵਾਂਗੇ ਔਰ ਇਸ ਜਗ੍ਹਾ ਤੋਂ ਅਸੀਂ ਕਾਲ ਦਾ ਇਨੀਸ਼ੀਏਟ ਕਰ ਸਕਦੇ ਹਾਂ। ਡਾਟਾ ਚੈੱਕ ਕਰ ਲਾਂਗੇ, ਡਾਟਾ ਸਾਨੂੰ ਕੀ ਅਲਾਉ ਕਰ ਰਿਹਾ।
ਇਸ ਜਗ੍ਹਾ ਤੇ ਮਾਰਕੀਟ ਜਿਹੜੀ ਆ ਫੇਰ ਨੀਚੇ ਆ ਕੇ ਕਲੋਜ਼ ਹੋਈ ਆ ਨੌਂ ਫਿਫਟੀ ਫੋਰ ਤੇ। ਨੌਂ ਫਿਫਟੀ ਫੋਰ ਤੇ ਦੂਸਰੀ ਤੀਸਰੀ ਵਾਰ ਜਿਹੜੀ ਸਟ੍ਰਾਈਕ ਕਰ ਰਹੀ ਆ। ਤੇ ਇਸ ਜਗ੍ਹਾ ਤੋਂ ਅਗਰ ਅਸੀਂ ਟ੍ਰੇਡ ਲੈਣਾ ਚਾਹੁੰਦੇ ਹਾਂ ਤਾਂ ਇੱਕ ਵਾਰੀ ਇਹਦੇ ਵਿੱਚ ਇਹ ਵੀ ਚੈੱਕ ਕਰ ਲਾਂਗੇ ਕਿ ਉੱਪਰਲਾ ਸਟ੍ਰਾਈਕ ਪ੍ਰਾਈਸ ਜਿਹੜਾ ਵਾ ਉਹ ਸਾਨੂੰ ਅਲਾਉ ਕਰ ਰਿਹਾ ਟ੍ਰੇਡ ਲੈਣ ਦੇ ਲਈ। ਇਹ ਤੇ ਸਾਨੂੰ ਕਹਿ ਰਿਹਾ ਕਿ ਤੁਸੀਂ ਟ੍ਰੇਡ ਲੈ ਸਕਦੇ ਹੋ, ਪਰ ਕਾਫੀ ਵਾਰੀ ਜਿਹੜੀ ਇਹ ਸਟ੍ਰਾਈਕ ਪ੍ਰਾਈਸ ਤੇ ਜਿਹੜੀ ਆ ਉਹ ਬਾਰ-ਬਾਰ ਜਿਹੜੀ ਮੂਵ ਕਰਕੇ ਜਾ ਰਹੀ ਹੈ। ਔਰ ਪਹਿਲਾਂ ਅਸੀਂ ਇੱਥੇ ਐਸ ਐਲ ਵੀ ਦਿੱਤਾ, ਤਾਂ ਵੇਟ ਕਰਾਂਗੇ ਅਸੀਂ ਉੱਪਰਲੇ ਲੈਵਲ 'ਤੇ ਜਾਣ ਦੀ, ਉੱਪਰਲੇ ਲੈਵਲ 'ਤੇ ਆ ਜਾਊਗੀ ਤਾਂ ਫਿਰ ਅਸੀਂ ਇੱਕ ਪੁੱਟ ਦਾ ਟ੍ਰੇਡ ਜਿਹੜਾ ਇਨੀਸ਼ੀਏਟ ਕਰ ਸਕਦੇ ਹਾਂ। ਇਹ ਸਾਡੇ ਲਈ ਹਜੇ ਜਿਹੜਾ ਵਾ ਥੋੜ੍ਹਾ ਰਿਸਕੀ ਫੈਕਟਰ ਆ, ਕਿਉਂਕਿ ਇਹਨੇ ਸਟ੍ਰਾਈਕ ਦੇਖੋ, ਇੱਕ ਵਾਰੀ ਸਟ੍ਰਾਈਕ ਕੀਤਾ, ਦੋ ਵਾਰੀ ਸਟ੍ਰਾਈਕ ਕੀਤਾ, ਤਿੰਨ ਵਾਰੀ ਸਟ੍ਰਾਈਕ ਕੀਤਾ, ਚਾਰ ਵਾਰੀ, ਮਲਟੀਪਲ ਟਾਈਮ ਜਿਹੜੀ ਇੱਥੇ ਸਟ੍ਰਾਈਕ ਕਰ ਰਹੀ। ਇਹ ਵਾਲੀ ਕੈਂਡਲ ਜਿਹੜੀ ਆ ਸਟ੍ਰਾਈਕ ਪ੍ਰਾਈਸ ਨੂੰ ਟੱਚ ਕੀਤਾ ਨੇ ਦਸ ਵੱਜ ਕੇ ਛੇ ਮਿੰਟ 'ਤੇ A O C ਦੇ ਲੈਵਲ ਨੂੰ। ਇੱਕ ਵਾਰੀ ਡਾਟਾ ਚੈੱਕ ਕਰ ਲੈਂਦੇ। ਬਿਲਕੁਲ ਡਾਟਾ ਜਿਹੜਾ ਵਾ ਉਹ ਹਜੇ ਤੱਕ ਸਾਡੇ ਕੋਲ ਬੇਰਿਸ਼ ਬਣਿਆ ਹੋਇਆ, ਤਾਂ ਆਪਾਂ ਜਿਹੜਾ ਵਾ ਇੱਥੇ ਟ੍ਰੇਡ ਲੈ ਸਕਦੇ ਹਾਂ। ਅਗਰ ਅਗਰੈਸਿਵ ਐਂਟਰੀ ਲੈਣੀ ਆਪਾਂ ਇੱਥੇ ਲੈ ਸਕਦੇ ਹਾਂ, ਨਹੀਂ ਤੇ ਅਸੀਂ ਰੀਟੈਸਟ ਦਾ ਵੇਟ ਕਰ ਸਕਦੇ ਹਾਂ। ਰੀਟੈਸਟ 'ਤੇ ਵੀ ਸਾਡੇ ਕੋਲ ਜਿਹੜੀ ਇੱਕ ਇਹਦੀ ਐਂਟਰੀ ਜਿਹੜੀ ਆ ਉਹ ਬਣ ਜਾਊਗੀ। ਰੀਟੈਸਟ ਕਰਨ ਕੈਂਡਲ ਨਹੀਂ ਆਈ। ਅਗਰੈਸਿਵ ਐਂਟਰੀ ਅਗਰ ਤੁਸੀਂ ਲੈਣਾ ਚਾਹੋ ਤਾਂ ਇੱਥੋਂ ਲੈ ਸਕਦੇ ਹੋ, ਕਿਉਂਕਿ ਇਹ ਜਿਹੜੀ ਸਾਡੀ ਕੈਂਡਲ ਸੀਗੀ ਬਾਈ ਜ਼ੀਰੋ ਤਰਿਆਸੀ ਬਾਈ ਜ਼ੀਰੋ ਚੁਰਾਸੀ ਪੁਆਇੰਟ ਪਚਾਸੀ 'ਤੇ ਆਈ ਸੀਗੀ ਅਤੇ ਸਾਡੇ ਕੋਲ ਲੈਵਲ ਜਿਹੜਾ ਏਟੀ ਸਿਕਸ ਦਾ ਆ ਰਿਹਾ, ਲਗਭਗ ਇੱਕ ਅੱਧੇ ਪੁਆਇੰਟ ਦਾ ਹੀ ਫਰਕ ਸੀਗਾ। ਅਤੇ ਅਸੀਂ ਇੱਥੋਂ ਜਿਹੜੀ ਐਂਟਰੀ ਆ ਇਹ ਵੀ ਪੁਆਇੰਟ ਕੰਸੀਡਰ ਕਰਨਾ ਕਿ ਇੱਕ ਦੋ ਪੁਆਇੰਟ ਜਿਹੜੇ ਅਸੀਂ ਮੰਨ ਕੇ ਚੱਲਣਾ। ਤੋ ਆਹ ਇਹ ਵਾਲੀ ਟ੍ਰੇਡ ਆ ਜਿਹੜੀ ਅਸੀਂ ਇਹ ਇਹ ਵਾਲੀ ਇੱਥੋਂ ਲੈ ਸਕਦੇ ਹਾਂ। ਅਗਰ ਛੁੱਟ ਗਈ ਹੈ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹ ਦੁਬਾਰਾ ਕੈਂਡਲ ਜਿਹੜੀ ਆ ਰੀਟੈਸਟ ਕਰਨ ਨਹੀਂ ਆਈ ਅਤੇ ਇਹਨੇ ਆਪਣਾ ਜਿਹੜਾ ਟਾਰਗੇਟ ਵੈਸੇ ਪੂਰਾ ਦੇ ਦਿੱਤਾ। ਅਗਰ ਨਹੀਂ ਕਿਸੇ ਨੇ ਲਈ ਤਾਂ ਉਹਦਾ ਕੋਈ ਦਿੱਕਤ ਨਹੀਂ, ਕਿਉਂਕਿ ਮੈਂ ਪੂਰੀ ਤਰ੍ਹਾਂ ਜਿਹੜਾ ਟੱਚ ਨਹੀਂ ਕੀਤੀ, ਥੋੜ੍ਹੀ ਜਿਹੜੀ ਉੱਪਰ ਸੀਗੀ ਕੈਂਡਲ। ਤਾਂ ਵੈਸੇ ਸਾਡੀ ਜਿਹੜੀ ਐਂਟਰੀ ਸੀ ਉਹ ਸੇਫ ਹੀ ਆ, ਕਿਉਂਕਿ ਫਸਟ ਟਾਈਮ ਲੈਵਲ 'ਤੇ ਆਈ। ਉਹ ਸੈਕਿੰਡ ਕੈਂਡਲ ਜਿਹੜੀ ਆ ਇਹ ਨੀਚੇ ਜਾ ਕੇ ਕਲੋਜ਼ ਕੀਤੀ ਦਸ ਵੱਜ ਕੇ ਤੀਹ ਮਿੰਟ 'ਤੇ। ਡਾਟਾ ਚੈੱਕ ਕਰ ਲੈਂਦੇ। ਦਸ ਵੱਜ ਕੇ ਤੀਹ ਮਿੰਟ 'ਤੇ, ਦਸ ਵੱਜ ਕੇ ਤੀਹ ਮਿੰਟ 'ਤੇ ਕੈਂਡਲ ਜਿਹੜੀ ਸਾਡੇ ਕੋਲ ਨੀਚੇ ਆਈ ਹੈ। ਓ ਆਈ ਚੇਂਜ ਵੀ ਜਿਹੜਾ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਉਹਦੇ ਵਿੱਚ ਸਾਨੂੰ ਜਿਹੜਾ ਕੋਈ ਵੀ ਨੁਕਸਾਨ ਨਹੀਂ ਹੋਊਗਾ, ਕਿਉਂਕਿ ਇਹ ਨੀਚੇ ਸੀਗਾ, ਨੀਚੇੋਂ ਕਿਤੇ ਉੱਪਰ ਆ ਰਿਹਾ ਵਾ ਅਤੇ ਤੇਈ ਹਜ਼ਾਰ 'ਤੇ ਜਿਹੜਾ ਆਉਣ ਦੀ ਕੋਸ਼ਿਸ਼ ਕਰ ਰਿਹਾ ਵਾ। ਇਸ ਕਰਕੇ ਅਗਰ ਅਸੀਂ ਇਸ ਸਟ੍ਰਾਈਕ ਪ੍ਰਾਈਸ ਤੋਂ ਪੁੱਟ 'ਤੇ ਟ੍ਰੇਡ ਲੈਣਾ ਚਾਹੁੰਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਉੱਪਰਲੇ ਸਟ੍ਰਾਈਕ ਪ੍ਰਾਈਸ ਤੋਂ ਪਰਮਿਸ਼ਨ ਲਵਾਂਗੇ। ਜੇ ਸਾਨੂੰ ਅਲਾਓ ਕਰੂਗਾ ਅਸੀਂ ਫੇਰ ਲਵਾਂਗੇ, ਜੋ ਕਿ ਸਾਨੂੰ ਹਜੇ ਤੱਕ ਫਿਲਹਾਲ ਅਲਾਓ ਨਹੀਂ ਕਰ ਰਿਹਾ ਅਤੇ ਇੱਕ ਰਿਸਕੀ ਟ੍ਰੇਡ ਬਣ ਜਾਊਗੀ, ਆਪਾਂ ਇਹਨੂੰ ਸਕਿਪ ਕਰਾਂਗੇ। ਨੀਚੇ ਲੈਵਲ 'ਤੇ ਆ ਰਹੀ ਹੈ, ਨੀਚੇ ਆਉਣ ਦਾ ਵੇਟ ਕਰਦੇ ਹਾਂ ਨਾ।
ਬਿਲਕੁਲ ਸਾਡੇ ਕੋਲ ਦਸ ਪੰਤਾਲੀ ਤੇ A O C ਦੇ ਲੈਵਲ ਤੇ ਆਈ। ਆਪਾਂ ਚੈੱਕ ਕਰ ਲੈਣੇ ਡਾਟਾ ਕੀ ਕਹਿ ਰਿਹਾ ਇਹਦੇ ਵਿੱਚ। ਜਦੋਂ ਦਸ ਪੰਤਾਲੀ ਤੇ A O C ਦੇ ਡਾਟੇ ਤੇ ਆਈ ਤੇ ਜਿਹੜਾ O I change ਦੇ ਉੱਪਰ ਕਿਤੇ ਵੀਕਨੈਸ ਬਣੀ ਹੋਈ ਸੀ, ਉਹ ਨੀਚੇ ਇਸ ਜਗ੍ਹਾ ਤੇ ਆ ਗਈ। ਵੀਕਨੈਸ ਆਉਣ ਦੇ ਨਾਲ ਜਿਹੜਾ ਵਾ ਮਾਰਕੀਟ ਜਿਹੜੀ ਇੱਕ ਵਧੀਆ ਤਰੀਕੇ ਦੇ ਨਾਲ ਬੇਰਿਸ਼ ਹੋ ਗਈ ਤੇ ਇਸ ਜਗ੍ਹਾ ਤੋਂ ਸਾਡੇ ਕੋਲ ਜਿਹੜਾ ਸੀ ਕਾਲ ਦਾ ਟ੍ਰੇਡ ਆ ਇਨੀਸ਼ੀਏਟ ਨਹੀਂ ਕਰ ਸਕਦੇ, ਕਿਉਂਕਿ ਮਾਰਕੀਟ ਜਿਹੜਾ ਵਾ ਇੱਕ ਬੇਰਿਸ਼ ਵਿਊ ਦੇ ਵਿੱਚ ਆ। ਅਸੀਂ ਨੀਚੇ ਵਾਲਾ ਲੈਵਲ ਇੱਕ ਡਰਾਅ ਕਰ ਲਾਂਗੇ ਹੋਰ, ਬਾਈ ਅੱਠ ਛਿਆਸੀ। ਅੱਗੇ ਮਾਰਕੀਟ ਮੂਵ ਕਰਾ ਕੇ ਦੇਖ ਲੈਨੇ, ਮਾਰਕੀਟ ਉੱਪਰਲੇ ਵਾਲੇ ਲੈਵਲ ਤੇ ਆਊਗੀ ਤਾਂ ਫੇਰ ਸਾਡੀ ਟ੍ਰੇਡ ਜਿਹੜੀ ਬਣਦੀ ਹੈ। ਬਾਈ ਅੱਠ ਛਿਆਸੀ ਦੇ ਇਸ ਜਗ੍ਹਾ ਤੇ ਦਸ ਅੜਤਾਲੀ ਤੇ ਨੀਚੇ ਵਾਲੇ ਲੈਵਲ ਨੂੰ ਟੱਚ ਕੀਤਾ। ਇਹ ਤੋਂ ਸੇਫ ਕਾਲ ਬਣਦੀ ਸੀ, ਅਗਰ ਉੱਪਰ ਇਸੇ ਤਰ੍ਹਾਂ ਸਟਰੋਂਗ ਰਹਿੰਦਾ ਤਾਂ ਬਣ ਸਕਦੀ ਸੀ, ਲੇਕਿਨ ਹੁਣ ਨਹੀਂ ਬਣੂਗੀ ਕਿਉਂਕਿ ਜਿਹੜਾ O I ਉਹ ਵੀ ਨੀਚੇ ਚੱਲ ਗਿਆ। ਇਹ ਕਹਿ ਰਹੇ ਕਿ ਸਾਰੇ ਅਸੀਂ ਨੀਚੇ ਜਾਣ ਦੇ ਲਈ ਤਿਆਰ, ਤਾਂ ਇਸ ਕਰਕੇ ਅਸੀਂ ਜਿਹੜਾ ਵਾ ਇੱਥੋਂ ਪੁੱਟ ਦਾ ਟ੍ਰੇਡ ਵੀ ਇਨੀਸ਼ੀਏਟ ਨਹੀਂ ਕਰ ਸਕਦੇ। ਬਿਲਕੁਲ ਸਾਡੇ ਕੋਲ ਜਿਹੜਾ ਇਸ ਟਾਈਮ ਪ੍ਰੈਸ਼ਰ ਆ ਉਹ ਸਪੋਰਟ ਸਾਈਡ ਤੋਂ ਵੀ ਜਿਹੜਾ ਵਾ ਉਹ ਬੈਰਿਸ਼ ਹੀ ਆ, ਤਾਂ ਰਜਿਸਟੈਂਸ ਸਾਈਡ ਤੋਂ ਜਿਹੜਾ ਵਾ ਉਹ ਵੀ ਸਵੇਰ ਦਾ ਬੈਰਿਸ਼ ਆ। ਪਰ ਇਸ ਤੋਂ ਅਸੀਂ ਟ੍ਰੇਡ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਮਾਰਕੀਟ ਜਿਸ ਸਟ੍ਰਾਈਕ ਪ੍ਰਾਈਸ 'ਤੇ ਚੱਲ ਰਹੀ ਉਸ ਤੋਂ ਉੱਪਰ ਸਟਾਕ ਜਿਹੜਾ ਸਟਰੋਂਗ ਸਾਡੇ ਕੋਲ ਬੈਠਾ ਹੋਇਆ, ਵੋਲੀਅਮ ਬੈਠਾ ਹੋਇਆ। ਵੋਲੀਅਮ ਅਗਰ ਨੀਚੇ ਆਏਗਾ ਤਾਂ ਤਾਂ ਹੀ ਅਸੀਂ ਟ੍ਰੇਡ ਲੈ ਸਕਦੇ, ਜਾਂ ਫਿਰ ਅਸੀਂ ਵੇਟ ਕਰਾਂਗੇ ਮਾਰਕੀਟ ਦੇ ਕੈਂਡਲਸ ਦੇ ਉੱਪਰ ਜਾਣ ਦਾ, ਤਾਂ ਹੀ ਅਸੀਂ ਟ੍ਰੇਡ ਜਿਹੜੀ ਹੈ ਲੈ ਸਕਦੇ। ਮਾਰਕੀਟ ਫੇਰ ਉੱਪਰੀ ਲੈਵਲ 'ਤੇ ਆਈ, ਗਿਆਰਾਂ ਵੱਜ ਕੇ ਤਿੰਨ ਮਿੰਟ 'ਤੇ ਡਾਟਾ ਚੈੱਕ ਕਰ ਲੈਂਦੇ। ਗਿਆਰਾਂ ਵੱਜ ਕੇ ਤਿੰਨ ਮਿੰਟ 'ਤੇ ਜਿਹੜਾ ਰਜਿਸਟੈਂਸ ਹੈ ਇਸ ਜਗ੍ਹਾ 'ਤੇ ਵੀਕਨੈਸ ਚੈੱਕ ਆ ਰਹੀ ਹੈ। ਵੀਕਨੈਸ ਅਸੀਂ ਦੇਖਾਂਗੇ ਤੇਈ ਹਜ਼ਾਰ 'ਤੇ, ਤੇਈ ਹਜ਼ਾਰ ਇੱਕ ਸੌ ਤੋਂ ਤੇਈ ਹਜ਼ਾਰ 'ਤੇ ਇੰਕਰੀਜ਼ ਹੋ ਰਹੀ ਆ। ਵੋਲੀਅਮ ਇੰਕਰੀਜ਼ ਕਰ ਰਿਹਾ, O I ਵੀ ਇੰਕਰੀਜ਼ ਕਰ ਰਿਹਾ, O I change ਵੀ ਇੰਕਰੀਜ਼ ਕਰ ਰਿਹਾ। ਰਜਿਸਟੈਂਸ ਜਿਹੜਾ ਸਾਡਾ ਇਸ ਜਗ੍ਹਾ 'ਤੇ ਸੀਗਾ ਉਹ ਕਿਤੇ ਇਸ ਜਗ੍ਹਾ 'ਤੇ ਆਉਣ ਦੀ ਹੁਣ ਕੋਸ਼ਿਸ਼ ਕਰ ਰਿਹਾ। ਔਰ ਇਹ ਸਪੋਰਟ ਸਾਈਡ 'ਤੇ ਚੈੱਕ ਕਰ ਲੈਂਦੇ ਇੱਕ ਵਾਰੀ ਤੇਈ ਹਜ਼ਾਰ 'ਤੇ ਵੋਲੀਅਮ ਘਟ ਰਿਹਾ ਜਾਂ ਵੱਧ ਰਿਹਾ। ਵੋਲੀਅਮ ਕਦੀ ਵੱਧ ਰਿਹਾ, ਕਦੀ ਘਟ ਰਿਹਾ, ਬਿਲਕੁਲ ਹਜੇ ਜਿਹੜਾ ਵਾ ਉਹ ਡਿਸਾਈਡ ਨਹੀਂ ਕਰ ਪਾ ਰਿਹਾ। ਓ ਆਈ ਚੇਂਜ ਦਾ ਚੈੱਕ ਕਰ ਲੈਂਦੇ। ਓ ਆਈ ਚੇਂਜ ਜਿਹੜਾ ਵਾ ਉਹ ਡਿਕਰੀਜ਼ਿੰਗ ਮੋਡ ਦੇ ਵਿੱਚ ਆ, ਤਾਂ ਇਸ ਜਗ੍ਹਾ ਤੋਂ ਵੀ ਟ੍ਰੇਡ ਜਿਹੜੀ ਲੈਣੀ ਉਹ ਥੋੜ੍ਹੀ ਰਿਸਕੀ ਹੋ ਜਾਊਗੀ। ਤਾਂ ਅਸੀਂ ਵੇਟ ਕਰਦੇ ਹਾਂ ਨੈਕਸਟ ਲੈਵਲ ਦਾ। ਇੱਕ ਲੈਵਲ ਹੋਰ ਨੀਚੇ ਚਲੀ ਗਈ, ਆਪਾਂ ਲੈਵਲ ਡਰਾ ਕਰ ਲੈਂਦੇ ਹਾਂ। ਮਾਰਕੀਟ ਫੇਰ ਉੱਪਰ ਆ ਗਈ। ਗਿਆਰਾਂ ਵੱਜ ਕੇ ਬਾਰਾਂ ਮਿੰਟ ਤੇ ਡਾਟਾ ਚੈੱਕ ਕਰ ਲੈਂਦੇ ਹਾਂ। ਹੂੰ ਗਿਆਰਾਂ ਵੱਜ ਕੇ ਬਾਰਾਂ ਮਿੰਟ ਤੇ ਡਾਟਾ ਜਿਹੜਾ ਉਹ ਕਾਫੀ ਹੁਣ ਖਿਲ ਰਿਹਾ ਲੱਗ ਰਿਹਾ, ਕਿਉਂਕਿ ਇਸ ਜਗ੍ਹਾ ਤੇ ਤੇਈ ਹਜ਼ਾਰ ਇੱਕ ਸੌ ਤੇ ਵੋਲੀਅਮ ਜਿਹੜਾ ਵਾ ਇੱਕ ਸੌ ਇੱਕ ਪਰਸੈਂਟ ਹੋ ਗਿਆ, ਜੋ ਕਿ ਓਬਵੀਅਸ ਇਨਕਰੀਜ਼ਿੰਗ ਮੋਡ ਦੇ ਵਿੱਚ ਇਨਕਰੀਜ਼ਿੰਗ ਮੋਡ ਦੇ ਵਿੱਚ ਆ। ਤਾਂ ਇਹ ਇਹ ਤੇਈ ਹਜ਼ਾਰ ਤੇ ਵੀ ਵੋਲੀਅਮ ਜਿਹੜਾ ਇੱਕ ਸੌ ਸਤਾਸੀ ਪਰਸੈਂਟ ਹੋ ਗਿਆ, ਇੱਕ ਸੌ ਸਤਾਸੀ ਪਰਸੈਂਟ। ਤਾਂ ਇਸ ਜਗ੍ਹਾ ਦੇ ਉੱਪਰ ਜਿਹੜਾ ਅਸੀਂ ਹੁਣ ਇੱਥੋਂ ਕੋਲ ਦਾ ਟ੍ਰੇਡ ਵੀ ਇਨੀਸ਼ੀਏਟ ਨਹੀਂ ਕਰ ਸਕਦੇ। ਉਹਦਾ ਕਾਰਨ ਇਹ ਆ ਕਿ ਸਾਡੇ ਕੋਲ ਜਿਹੜਾ ਵਾ ਰਜਿਸਟੈਂਸ ਕਿਤੇ ਤੇਈ ਹਜ਼ਾਰ ਛੇ ਸੌ ਦੇ ਉੱਪਰ ਜਿਹੜਾ ਵਾ ਬੈਠਾ ਹੋਇਆ ਵਾ ਓ ਆਈ ਔਰ ਓ ਆਈ ਚੇਂਜ। ਕੀ ਉੱਪਰ ਆਉਣ ਦੀ ਕੋਸ਼ਿਸ਼ ਕਰ ਰਿਹਾ। ਓ ਆਈ ਔਰ ਓ ਆਈ ਚੇਂਜ ਚੈੱਕ ਕਰ ਲੈਂਦੇ ਇੱਕ ਵਾਰੀ। ਸਭ ਤੋਂ ਪਹਿਲਾਂ ਓ ਆਈ ਦੀ ਬਿਆਸੀ ਪਰਸੈਂਟ ਵੀਕਨੈਸ ਨਹੀਂ, ਇਸ ਜਗ੍ਹਾ ਤੋਂ ਡਿਕਰੀਜ਼ਿੰਗ ਮੋਡ ਦੇ ਵਿੱਚ ਆ, ਹਜੇ ਉੱਪਰ ਆਉਣ ਦੀ ਕੋਸ਼ਿਸ਼ ਜਿਹੜਾ ਨਹੀਂ ਕਰ ਰਿਹਾ। ਤਾਂ ਅਸੀਂ ਇੱਥੋਂ ਕਾਲ ਦਾ ਟ੍ਰੇਡ ਵੀ ਹਜੇ ਨਹੀਂ ਲੈ ਸਕਦੇ, ਕਿਉਂਕਿ ਡਾਟਾ ਸਾਡੇ ਕੋਲ ਖਿਲ ਰਿਹਾ ਪਿਆ ਵਾ। ਮਾਰਕੀਟ ਫੇਰ ਲੈਵਲ ਤੇ ਆਈ, ਲੈਵਲ ਚੈੱਕ ਕਰ ਲੈਂਦੇ ਹਾਂ। ਗਿਆਰਾਂ ਬਤਾਲੀ ਤੇ ਚੈੱਕ ਕਰਾਂਗੇ। ਗਿਆਰਾਂ ਬਤਾਲੀ ਤੇ ਜਿਹੜਾ ਓ ਆਈ ਆ ਉਹ ਇਸ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਔਰ ਵੋਲੀਅਮ ਨੀਚੇ ਆਉਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਓ ਆਈ ਇਨਕਰੀਜ਼ਿੰਗ ਮੋਡ ਦੇ ਵਿੱਚ ਆ ਔਰ ਵੋਲੀਅਮ ਵੀ ਜਿਹੜਾ ਵਾ ਉਹ ਵੀ ਇਨਕਰੀਜ਼ ਕਰ ਰਿਹਾ। ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਓ ਆਈ ਨੀਚੇ ਸੀਗਾ ਉਹ ਉੱਪਰ ਜਾ ਰਿਹਾ ਵਾ ਔਰ ਜਿਹੜਾ ਵੋਲੀਅਮ ਆ ਉਹ ਨੀਚੇ ਨੂੰ ਇਨਕਰੀਜ਼ ਕਰ ਰਿਹਾ। ਤਾਂ ਇਸ ਚੀਜ਼ ਨੂੰ ਪਹਿਲਾਂ ਅਸੀਂ ਸੈਟਲ ਹੋਣ ਦੇਵਾਂਗੇ, ਫਿਰ ਅਸੀਂ ਦੇਖਦੇ ਹਾਂ ਕੋਈ ਅਗਲਾ ਡਿਸੀਜਨ ਲੈ ਪਾਵਾਂਗੇ। ਫਿਲਹਾਲ ਅਸੀਂ ਸਾਡੇ ਕੋਲ ਕੋਈ ਟ੍ਰੇਡ ਵੀ ਨਹੀਂ ਬਣਦੀ, ਅੱਗੇ ਮੂਵ ਕਰ ਲੈਂਦੇ, ਦੁਬਾਰਾ ਲੈਵਲ 'ਤੇ ਆਊਗੀ ਤੇ ਚੈੱਕ ਕਰਾਂਗੇ। ਇਸ ਲੈਵਲ 'ਤੇ ਫੇਰ ਆਈ ਬਾਰਾਂ ਵਜੇ, ਬਾਰਾਂ ਵਜੇ ਡਾਟਾ ਚੈੱਕ ਕਰ ਲੈਂਦੇ।
ਬਾਰਾਂ ਵਜੇ ਸਾਡੇ ਕੋਲ ਡਾਟਾ ਜਿਹੜਾ ਇਹ ਬਣ ਰਿਹਾ ਕਿ ਓ ਆਈ ਔਰ ਓ ਆਈ ਚੇਂਜ ਜਿਹੜੇ ਉੱਪਰ ਚਲੇ ਗਏ ਆ। ਓ ਆਈ ਓ ਆਈ ਚੇਂਜ ਜਿਹੜੇ ਆ ਉਹ ਉੱਪਰ ਚਲੇ ਗਏ ਆ। ਔਰ ਵੋਲੀਅਮ ਦਾ ਅਸੀਂ ਨੀਚੇ ਦੇਖ ਲੈਂਦੇ ਹਾਂ। ਵੋਲੀਅਮ ਜਿਹੜਾ ਹਜੇ ਵੀ ਤੇਈ ਹਜ਼ਾਰ ਇੱਕ ਸੌ 'ਤੇ ਬਣਿਆ ਹੋਇਆ ਸਪੋਰਟ ਸਾਈਡ 'ਤੇ, ਔਰ ਬਾਈ ਹਜ਼ਾਰ ਛੇ ਸੌ 'ਤੇ ਜਿਹੜੇ ਆ ਉਹਦੇ ਓ ਆਈ ਔਰ ਓ ਆਈ ਚੇਂਜ ਬੈਠੇ ਆ। ਤੇ ਇਸ ਜਗ੍ਹਾ 'ਤੇ ਚੈੱਕ ਕਰਦੇ ਹਾਂ ਓ ਆਈ ਦੀ ਵੀਕਨੈਸ ਹੈਗੀ ਹੈ, ਵੱਧ ਰਹੀ ਹੈ ਜਾਂ ਘੱਟ ਰਹੀ ਹੈ, ਇੱਕ ਵਾਰੀ ਚੈੱਕ ਕਰ ਲਈਏ। ਓ ਆਈ ਜਿਹੜਾ ਇਨਕਰੀਜ਼ਿੰਗ ਮੋਡ ਦੇ ਵਿੱਚ ਆ, ਓ ਆਈ ਕਿਤੋਂ ਨੀਚੇ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰ ਰਿਹਾ, ਬਾਈ ਹਜ਼ਾਰ ਛੇ ਸੌ ਤੋਂ ਬਾਈ ਹਜ਼ਾਰ ਅੱਠ ਸੌ 'ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਔਰ ਉੱਪਰੋਂ ਜਿਹੜਾ ਵਾ ਵੋਲੀਅਮ ਨੀਚੇ ਆ ਰਿਹਾ ਸੀ ਬਾਈ ਹਜ਼ਾਰ ਨੌ ਸੌ 'ਤੇ, ਉਹ ਵੀ ਚੈੱਕ ਕਰ ਲੈਂਦੇ ਹਾਂ। ਉਹ ਕਦੀ ਆ ਰਿਹਾ, ਕਦੀ ਜਾ ਰਿਹਾ, ਕਦੀ ਇਨਕਰੀਜ਼ਿੰਗ ਮੋਡ, ਡਿਗਰੀ, ਹਜੇ ਡਿਸਾਈਡ ਨਹੀਂ ਕਰ ਪਾ ਰਿਹਾ ਵੋਲੀਅਮ ਕੀ ਕੀ ਕਰੂਗਾ। ਤਾਂ ਸਾਡੇ ਕੋਲ ਜਿਹੜੀ ਸਿਚੁਏਸ਼ਨ ਹੁਣ ਇਸ ਟਾਈਮ ਇਹ ਬਣੀ ਹੋਈ ਆ ਕਿ ਮਾਰਕੀਟ ਜਿਹੜੀ ਆ ਉਹ ਰਜਿਸਟੈਂਸ ਸਾਈਡ ਤੋਂ ਉੱਪਰ ਜਾਣ ਦੀ ਕੋਸ਼ਿਸ਼ ਕਰ ਰਹੀ ਆ ਔਰ ਸਪੋਰਟ ਸਾਈਡ ਜਿਹੜਾ ਆਲਰੇਡੀ ਥੱਲੇ ਚੱਲ ਗਿਆ ਸੀਗਾ। ਬਾਈ ਹਜ਼ਾਰ ਨੌ ਸੌ ਤੋਂ ਜਿਹੜਾ ਵਾ ਵੋਲੀਅਮ ਜਿਹੜਾ ਵਾ ਫਿਰ ਇੱਕ ਵਾਰੀ ਆ ਕੇ ਔਰ ਤੇਈ ਹਜ਼ਾਰ 'ਤੇ ਚਲਾ ਗਿਆ। ਵੋਲੀਅਮ ਜਿਹੜਾ ਕਦੀ ਆ ਰਿਹਾ, ਕਦੀ ਜਾ ਰਿਹਾ, ਘੱਟ ਹੋ ਰਿਹਾ। ਤਾਂ ਮਾਰਕੀਟ ਦਾ ਡਾਟਾ ਹਜੇ ਜਿਹੜਾ ਸਟੇਬਲ ਨਹੀਂ ਆ, ਅਸੀਂ ਵੇਟ ਕਰਾਂਗੇ ਡਾਟਾ ਸਟੇਬਲ ਹੋ ਜਾਏ ਔਰ ਨੈਕਸਟ ਜਦੋਂ ਲੈਵਲ 'ਤੇ ਆਊਗੀ ਫਿਰ ਚੈੱਕ ਕਰਾਂਗੇ। ਇੱਕ ਵਾਰੀ ਫੇਰ ਇਸ ਲੈਵਲ 'ਤੇ ਔਰ ਫਸਟ ਟਾਈਮ ਇਹਨੇ ਲੈਵਲ ਨੂੰ ਟੱਚ ਕੀਤਾ। ਬਾਰਾਂ ਛੇ 'ਤੇ ਡਾਟਾ ਚੈੱਕ ਕਰ ਲੈਂਦੇ। ਫਸਟ ਟਾਈਮ ਡਾਟੇ ਨੂੰ ਚੈੱਕ ਕੀਤਾ, ਇੱਥੇ ਓ ਆਈ ਔਰ ਵੋਲੀਅਮ ਦੀ ਜਿਹੜੀ ਵੀਕਨੈਸ ਬਣੀ ਹੋਈ ਹੈ ਬਾਈ ਹਜ਼ਾਰ ਅੱਠ ਸੌ ਦੀ, ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਵੋਲੀਅਮ ਦੀ ਸੇਮ ਕੰਡੀਸ਼ਨ ਹੀ ਆ, ਕਦੀ ਆ ਰਿਹਾ, ਕਦੀ ਜਾ ਰਿਹਾ। ਓ ਆਈ ਚੇਂਜ ਜਿਹੜਾ ਵਾ ਇਨਕਰੀਜ਼ ਕਰ ਰਿਹਾ, ਮਤਲਬ ਓ ਆਈ ਜਿਹੜਾ ਇਸ ਜਗ੍ਹਾ 'ਤੇ ਉਹ ਕਿਤੇ ਜਿਹੜਾ ਬਾਈ ਹਜ਼ਾਰ ਛੇ ਸੌ 'ਤੇ ਆ, ਬਾਈ ਹਜ਼ਾਰ ਅੱਠ ਸੌ 'ਤੇ ਆਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ। ਵੋਲੀਅਮ ਕਦੀ ਆ ਰਿਹਾ, ਕਦੀ ਜਾ ਰਿਹਾ, ਹਜੇ ਤੱਕ ਇਹ ਡਿਸਾਈਡ ਨਹੀਂ ਕਰ ਪਾ ਰਿਹਾ। ਔਰ ਵੋਲੀਅਮ ਦੀ ਜਿਹੜੀ ਵੀਕਨੈਸ ਇੱਕ ਸੌ ਇੱਕੀ ਪਰਸੈਂਟ ਉੱਪਰ ਵੀ ਬਣੀ ਹੋਈ ਆ, ਸੌਰੀ, ਉੱਪਰ ਵਾਲੇ ਸਟ੍ਰਾਈਕ ਪ੍ਰਾਈਸ ਨੌ ਸੌ ਤੋਂ ਉੱਪਰ ਜੇ ਚਲਾ ਜਾਂਦਾ ਵਾ, ਸਾਢੇ ਨੌ ਸੌ ਤੋਂ ਉੱਪਰ ਥੋੜ੍ਹਾ ਜਿਹਾ, ਤਾਂ ਤੇਈ ਹਜ਼ਾਰ 'ਤੇ ਜਿਹੜਾ ਵਾ ਇਹ ਫਿਰ ਜਿਹੜਾ ਵਾ ਆਪਣਾ ਸਪੋਰਟ ਬਣਾ ਲੂਗਾ। ਤਾਂ ਹਜੇ ਤੱਕ ਮਾਰਕੀਟ ਕੁਛ ਵੀ ਡਿਸਾਈਡ ਨਹੀਂ ਕਰ ਪਾ ਰਹੀ। ਤਾਂ ਆਪਾਂ ਫਸਟ ਟਾਈਮ ਜਿਹੜਾ ਇਸ ਟ੍ਰੇਡ ਆਏ ਹਾਂ, ਪਰ ਫਿਰ ਵੀ ਸਾਡੇ ਕੋਲ ਕਾਲ ਐਕਚੁਅਲੀ ਨਹੀਂ ਬਣਦਾ ਕਿਉਂਕਿ ਨੀਚੇ ਵੀ ਜਿਹੜੀ ਆ ਵੀਕਨੈਸ ਬਣੀ ਹੋਈ ਹੈ। ਤਾਂ ਆਪਾਂ ਵੇਟ ਕਰਾਂਗੇ ਕਿਉਂਕਿ ਅਸੀਂ ਸੇਫ ਟ੍ਰੇਡ ਹੀ ਲਵਾਂਗੇ, ਕੈਪੀਟਲ ਬਚਾਉਣਾ ਜਿਹੜੇ ਸਾਡੀ ਉਹ ਪ੍ਰਾਇਓਰਟੀ ਰਹੂ। ਮਾਰਕੀਟ ਇਸ ਸਟ੍ਰਾਈਕ ਪ੍ਰਾਈਸ ਨੂੰ ਲਗਾਤਾਰ ਟੱਚ ਕਰ ਰਹੀ ਹੈ ਔਰ ਇਹਦੇ ਲੈਵਲ ਵੀ ਇੱਕ ਡਰਾਅ ਕਰ ਲਾਂਗੇ ਬਾਈ ਸੱਤ ਸਤਾਸੀ ਦਾ।
ਅਗਲੇ ਲੈਵਲ ਦਾ ਵੇਟ ਕਰਾਂਗੇ। ਫਿਰ ਲੈਵਲ ਮਾਰਕੀਟ ਉੱਪਰ ਜਾ ਕੇ ਲੈਵਲ ਨੂੰ ਟੱਚ ਕੀਤੀ, ਬਾਰਾਂ ਉਨਤਾਲੀ ਤੇ ਡਾਟਾ ਚੈੱਕ ਕਰ ਲਾਂਗੇ। ਡਾਟਾ ਅੱਜ ਕਾਫੀ ਜਿਹੜਾ ਖਿਲ ਰਿਹਾ ਆ, ਅਗਰ ਸੇਫ ਟਰੇਡਰ ਤੋਂ ਥੋੜ੍ਹਾ ਅਵਾਇਡ ਹੀ ਕਰਨ ਤਾਂ ਵਧੀਆ ਰਹੂਗਾ। ਹੁਣ ਜਿਹੜਾ ਉਹ ਵੋਲੀਅਮ ਆ ਸਾਡੇ ਕੋਲ ਬਾਈ ਹਜ਼ਾਰ ਨੌ ਸੌ 'ਤੇ ਬਣਿਆ ਹੋਇਆ ਸੀਗਾ ਪਹਿਲਾਂ, ਉਹ ਚਲ ਗਿਆ ਬਾਈ ਹਜ਼ਾਰ ਅੱਠ ਸੌ 'ਤੇ। ਉਹਦੇ ਜਾਣ ਦੇ ਕਰਕੇ ਜਿਹੜਾ ਸਪੋਰਟ ਆ ਉਹ ਸਾਡਾ ਬਾਈ ਹਜ਼ਾਰ ਅੱਠ ਸੌ ਜਿਹੜਾ ਸ਼ੋਅ ਕਰ ਰਿਹਾ। ਔਰ ਜਿਹੜਾ ਸਾਡੇ ਕੋਲ ਸ਼ਿਫਟ ਫਰੋਮ ਟੋਪ ਹੋਇਆ ਤੇਈ ਹਜ਼ਾਰ ਦੋ ਸੌ ਤੋਂ ਜਿਹੜਾ ਵਾ ਤੇਈ ਹਜ਼ਾਰ ਇੱਕ ਸੌ 'ਤੇ ਆਇਆ ਵੋਲੀਅਮ। ਅਤੇ ਇਸ ਹਾਂ ਹਜੇ ਵੀ ਜਿਹੜਾ ਵਾ ਉਹ ਪ੍ਰੈਸ਼ਰ ਤਾਂ ਐਕਚੁਅਲੀ ਬੇਰਿਸ਼ ਆ, ਪਰ ਡਾਟਾ ਬਹੁਤ ਖਿਲ ਰਿਹਾ। ਆਪਾਂ ਇਸ ਜਗ੍ਹਾ ਤੋਂ ਟਰੇਡ ਜਿਹੜੀ ਆ ਅਵੋਇਡ ਹੀ ਕਰਾਂਗੇ। ਤਾਂ ਇਸ ਜਗ੍ਹਾ 'ਤੇ ਅਸੀਂ ਚੈੱਕ ਕਰ ਲੈਂਦੇ ਹਾਂ ਕਿ ਵੋਲੀਅਮ ਦਾ ਕੀ ਕੰਡੀਸ਼ਨ ਆ। ਹਾਂ, ਵੋਲੀਅਮ ਜਿਹੜਾ ਇੰਕਰੀਜ਼ਿੰਗ ਮੋਡ ਦੇ ਵਿੱਚ ਆ, ਵੋਲੀਅਮ ਜਿਹੜਾ ਵਾ ਉਹ ਤੇਈ ਹਜ਼ਾਰ ਅੱਠ ਸੌ 'ਤੇ ਆ ਗਿਆ। ਓ ਆਈ ਚੇਂਜ ਵੀ ਆ ਰਿਹਾ ਇਸ ਜਗ੍ਹਾ 'ਤੇ, ਸੌਰੀ ਓ ਆਈ ਵੀ ਆ ਰਿਹਾ ਵਾ, ਨਾਈਨਟੀ ਫਾਈਵ ਪਰਸੈਂਟ ਹੋ ਗਿਆ। ਲੇਕਿਨ ਇੱਥੋਂ ਅਜੇ ਘਟਿਆ ਨਹੀਂ। ਜਦੋਂ ਇੱਥੋਂ ਘਟੂਗਾ, ਡੇਂਜਰ ਜ਼ੋਨ ਤੋਂ ਬਾਹਰ ਆਊਗਾ, ਫਿਰ ਅਸੀਂ ਕੋਈ ਡਿਸੀਜਨ ਲੈ ਸਕਦੇ ਹਾਂ। ਔਰ ਕੈਂਡਲ ਵੀ ਹਜੇ ਜਿਹੜੀ ਆ ਕੋਈ ਲੈਵਲ 'ਤੇ ਆਉਣ ਦਾ ਵੇਟ ਕਰਾਂਗੇ ਆਪਣੇ ਦੁਬਾਰਾ। ਹੁਣ ਚਿਰ ਸ਼ਾਇਦ ਡਾਟਾ ਵੀ ਸੈਟਲ ਹੋ ਜਾਏ। ਨੀਚੇ ਬਿਲਕੁਲ ਇੱਕ ਵਜੇ ਕੈਂਡਲ ਆਈ ਹੈ, ਇੱਕ ਵਾਰੀ ਡਾਟਾ ਚੈੱਕ ਕਰ ਲੈਂਦੇ। ਇੱਕ ਵਾਰੀ ਇੱਕ ਵਾਰੀ ਇੱਕ ਵਜੇ ਸਾਡੇ ਕੋਲ ਕੀ ਆ ਰਿਹਾ ਕਿ ਹੁਣ ਇਸ ਜਗ੍ਹਾ 'ਤੇ ਓ ਆਈ ਚੇਂਜ ਜਿਹੜਾ ਵਾ ਇਸ ਜਗ੍ਹਾ 'ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ ਔਰ ਓ ਆਈ ਵੀ ਇਸ ਜਗ੍ਹਾ 'ਤੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਮਤਲਬ ਸਪੋਰਟ ਸਾਈਡ ਤੋਂ ਇੱਕ ਇਹਨਾਂ ਨੇ ਡਿਸੀਜਨ ਬਣਾਇਆ ਕਿ ਅਸੀਂ ਜਿਹੜਾ ਸਪੋਰਟ ਆ ਬਾਈ ਹਜ਼ਾਰ ਅੱਠ ਸੌ ਰੱਖਾਂਗੇ। ਅਗਰ ਇਹ ਉੱਪਰ ਆ ਜਾਂਦੇ ਆ ਤਾਂ ਫਿਰ ਅਸੀਂ ਨੀਚੋਂ ਕਾਲ ਦੀ ਟਰੇਡ ਜਿਹੜੀ ਆ ਲੈ ਸਕਦੇ ਹਾਂ। ਤਾਂ ਉੱਪਰ ਵੀ ਵੀਕਨੈਸ ਬਣੀ ਹੋਈ ਹੈ, ਇਸ ਸਾਈਡ 'ਤੇ ਵੀਕਨੈਸ ਆ, ਇੰਕਰੀਜ਼ਿੰਗ ਮੋਡ ਦੇ ਵਿੱਚ ਆ ਜਾਂ ਡਿਕਰੀਜ਼ਿੰਗ ਮੋਡ ਦੇ ਵਿੱਚ, ਆਪਾਂ ਚੈੱਕ ਕਰ ਲੈਂਦੇ ਹਾਂ। ਬਾਈ ਹਜ਼ਾਰ ਅੱਠ ਸੌ 'ਤੇ ਦੇਖਾਂਗੇ ਪਹਿਲਾਂ। ਵੋਲੀਅਮ ਹੰਡਰਡ ਪਰਸੈਂਟ ਹੋ ਗਿਆ। ਉਸ ਤੋਂ ਬਾਅਦ ਓ ਆਈ ਜਿਹੜਾ ਵਾ ਉਹ ਵੱਧ ਕੇ ਥੋੜ੍ਹਾ ਜਿਹਾ ਘੱਟ ਰਿਹਾ ਮੰਡੀ ਨੀਚੇ ਉਹਦੀ, ਲੇਕਿਨ ਓ ਆਈ ਚੇਂਜ ਜਿਹੜਾ ਵਾ ਇੰਕਰੀਜ਼ ਹੋ ਗਿਆ। ਓ ਆਈ ਚੇਂਜ ਜਿਹੜਾ ਇੱਥੇ ਬਣਨ ਦੀ ਜਿਹੜੀ ਕੋਸ਼ਿਸ਼ ਕਰ ਰਿਹਾ। ਇਸ ਤੋਂ ਇਲਾਵਾ ਅਸੀਂ ਆ ਜਾਂਦੇ ਹਾਂ ਇੱਥੇ ਵੋਲੀਅਮ ਦਾ ਚੈੱਕ ਕਰ ਲੈਂਦੇ, ਡਿਕਰੀਜ਼ਿੰਗ ਮੋਡ ਦੇ ਵਿੱਚ ਇਨਕਰੀਜ਼ ਤਾਂ ਨਹੀਂ ਕਰ ਰਿਹਾ। ਹਾਂ, ਬਿਲਕੁਲ ਡਿਕਰੀਜ਼ਿੰਗ ਮੋਡ ਦੇ ਵਿੱਚ ਆ, ਲੇਕਿਨ ਡੇਂਜਰ ਜ਼ੋਨ ਦੇ ਵਿੱਚ ਆ। ਤੇ ਰਜਿਸਟੈਂਸ ਜਿਹੜਾ ਤੇਈ ਹਜ਼ਾਰ ਸੌ 'ਤੇ ਆ, ਉਹ ਤੇਈ ਹਜ਼ਾਰ 'ਤੇ ਵੀਕਨੈਸ ਸ਼ੋ ਹੋ ਰਹੀ ਆ ਬਿਲਕੁਲ। ਇਹਨੂੰ ਵੀ ਚੈੱਕ ਕਰ ਲਾਂਗੇ ਇੱਕ ਇੱਕ ਕਰਕੇ। ਹਾਂ, ਇੰਕਰੀਜ਼ਿੰਗ ਮੋਡ ਦੇ ਵਿੱਚ ਆ ਵੋਲੀਅਮ, ਓ ਆਈ ਵੀ ਇੰਕਰੀਜ਼ਿੰਗ ਮੋਡ ਦੇ ਵਿੱਚ ਆ ਔਰ ਓ ਆਈ ਚੇਂਜ ਵੀ ਜਿਹੜਾ ਇੰਕਰੀਜ਼ਿੰਗ ਮੋਡ ਦੇ ਵਿੱਚ। ਮਤਲਬ ਜਿਹੜਾ ਰਜਿਸਟੈਂਸ ਆ ਸਾਡਾ ਉਹ ਇੱਥੋਂ ਕਿਤੇ ਇੱਧਰ ਆਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਿਹਾ। ਮਤਲਬ ਇਹ ਬੇਰਿਸ਼ ਪ੍ਰੈਸ਼ਰ ਆ ਹਜੇ ਵੀ ਔਰ ਸਪੋਰਟ ਜਿਹੜਾ ਉਹ ਇਸ ਜਗ੍ਹਾ 'ਤੇ ਸਟਰੋਂਗ ਹੋਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਹਜੇ ਵੀ ਬਾਕੀ ਜਿਹੜੇ ਆ ਓ ਆਈ ਔਰ ਓ ਆਈ ਚੇਂਜ ਨੀਚੇ ਆ, ਤਾਂ ਥੋੜ੍ਹਾ ਵੇਟ ਕਰ ਲਾਂਗੇ ਅਸੀਂ। ਉਨੀ ਦੇਰ ਅੱਗੇ ਕੈਂਡਲ ਮੂਵ ਕਰਾ ਲੈਨੇ, ਦੁਬਾਰਾ ਕਿਸੇ ਲੈਵਲ 'ਤੇ ਆਊਗੀ, ਫਿਰ ਚੈੱਕ ਕਰਾਂਗੇ।
ਇੱਕ ਵੱਜ ਕੇ ਪੰਦਰਾਂ ਮਿੰਟ ਤੇ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਸਾਡੇ ਕੋਲ ਕੀ ਦੇਖਿਆ, ਜਿਹੜੀ O I change ਦੀ ਉੱਪਰ ਵੀਕਨੈਸ ਬਣੀ ਹੋਈ ਸੀ, ਉਹ ਦੁਬਾਰਾ ਕੀ ਆ ਨੀਚੇ ਚਲੀ ਗਈ ਹੈ, ਵੀਕਨੈਸ ਇੱਥੋਂ ਘੱਟ ਗਈ ਹੈ ਔਰ ਵੋਲੀਅਮ ਜਿਹੜਾ ਵਾ ਉਹ ਹਜੇ ਵੀ ਬਾਈ ਹਜ਼ਾਰ ਅੱਠ ਸੌ ਦੇ ਉੱਪਰ ਜਿਹੜਾ ਵਾ ਬਣਿਆ ਹੋਇਆ। ਤਾਂ ਇਸ ਜਗ੍ਹਾ ਤੇ ਵੀਕਨੈਸ ਜਿਹੜੀ ਆ ਉਹ ਇੰਕਰੀਜ਼ ਹੋ ਰਹੀ ਆ। O I change ਜਿਹੜਾ ਵਾ ਉਹ ਇਕਾਸੀ ਪਰਸੈਂਟ ਦੇ ਲਗਭਗ ਜਿਹੜਾ, ਸੌਰੀ, ਹਾਂ, ਇਕਾਸੀ, O I change ਜਿਹੜਾ ਪਚਾਨਵੇਂ ਹੋ ਗਿਆ ਔਰ ਵੋਲੀਅਮ ਜਿਹੜਾ ਵਾ ਉਹ ਇਕਾਸੀ ਪਰਸੈਂਟ ਦੇ ਕਰੀਬ ਆ ਤੇ ਉਹ ਇੰਕਰੀਜ਼ਿੰਗ ਮੋਡ ਦੇ ਵਿੱਚ। ਤਾਂ ਉਹ ਜਿਹੜਾ ਰੈਜ਼ਿਸਟੈਂਸ ਆ ਉਹ ਨੀਚੇ ਆਉਣ ਦੀ ਜਿਹੜੀ ਤਿਆਰੀ ਕਰ ਰਿਹਾ ਵਾ, ਪਰ ਇਹ ਹਜੇ ਤੱਕ ਜਿਹੜਾ ਸਪੋਰਟ ਆ ਕੁਛ ਵੀ ਡਿਸਾਈਡ ਨਹੀਂ ਕਰ ਪਾ ਰਿਹਾ। ਅਸੀਂ ਵੇਟ ਕਰਾਂਗੇ ਮਾਰਕੀਟ ਦੇ ਉੱਪਰ ਜਾਣ ਦਾ। ਜੇ ਉੱਪਰ ਜਾਊਗੀ ਤਾਂ ਫਿਰ ਅਸੀਂ ਪੁੱਟ ਦਾ ਟ੍ਰੇਡ ਲੈ ਸਕਦੇ ਹਾਂ, ਕਿਉਂਕਿ ਮਾਰਕੀਟ ਜਿਹੜਾ ਬੈਰਿਸ਼ ਵਿਊ ਬਣਿਆ ਹੋਇਆ। O I change ਤਿਰਾਸੀ ਪਰਸੈਂਟ ਪੁੱਟ ਸਾਈਡ ਤੇ ਚੈੱਕ ਕਰ ਸਕਦੇ ਤੁਸੀਂ। ਮਾਰਕੀਟ ਨੇ ਫਿਰ ਇਹ ਕੈਂਡਲਾਂ ਤੇ ਰੀਟੈਸਟ ਕੀਤਾ ਇੱਕ ਵੱਜ ਕੇ ਅਠਤਾਲੀ ਮਿੰਟ ਤੇ, ਤਾਂ ਡਾਟਾ ਚੈੱਕ ਕਰ ਲਾਂਗੇ। ਇੱਕ ਵੱਜ ਕੇ ਅਠਤਾਲੀ ਮਿੰਟ ਤੇ ਵੀ ਡਾਟਾ ਜਿਹੜਾ ਵਾ ਉਹ ਲਗਭਗ ਸਾਡੇ ਕੋਲ ਸੇਮ ਹੀ ਬਣਿਆ ਹੋਇਆ ਵਾ। ਤਾਂ ਫਿਰ ਵੀ ਅਸੀਂ ਜਿਹੜੀ ਆ ਉਹ ਹਜੇ ਰਿਸਕੀ ਆ ਟ੍ਰੇਡ ਲੈਣਾ ਇਹਦੇ ਵਿੱਚ, ਤਾਂ ਵੇਟ ਕਰਾਂਗੇ ਡਾਟਾ ਥੋੜ੍ਹਾ ਸੈਟਲ ਹੋ ਜਾਏ ਜਾਂ ਹੋਰ ਲੈਵਲ 'ਤੇ ਨੀਚੇ ਆ ਜਾਊਗੀ। ਸੇਮ ਲੈਵਲ 'ਤੇ ਕੈਂਡਲ ਜਿਹੜੀ ਮੂਵ ਕਰ ਰਹੀ ਹੈ ਔਰ ਸਾਡਾ ਜਿਹੜਾ ਟਾਈਮ ਆ ਦੋ ਵੱਜ ਕੇ ਦੋ ਵਜੇ ਤੋਂ ਬਾਅਦ ਦਾ ਹੋ ਗਿਆ, ਤਾਂ ਅਸੀਂ ਸੇਫ ਟ੍ਰੇਡ ਜਿਹੜੀਆਂ ਲੈਣੀਆਂ ਹੁੰਦੀਆਂ ਅਤੇ ਦੋ ਦੋ ਵਜੇ ਤੱਕ ਹੀ ਜਿਹੜਾ ਸਾਡੇ ਕੋਲ ਐਗਜ਼ੈਕਟ ਟਾਈਮ ਹੁੰਦਾ ਕਿ ਅਸੀਂ ਦੋ ਵਜੇ ਤੱਕ ਟ੍ਰੇਡ ਕਰਾਂਗੇ, ਉਸ ਤੋਂ ਬਾਅਦ ਅਸੀਂ ਟ੍ਰੇਡ ਜਿਹੜੀ ਆ ਉਹ ਨਹੀਂ ਕਰਾਂਗੇ। ਉਹਦਾ ਕਾਰਨ ਇਹ ਹੈ ਕਿ ਅਸੀਂ ਜਿਹੜੀ ਆ ਸੇਫ ਟ੍ਰੇਡ ਹੀ ਫਾਈਂਡ ਕਰਨੀ ਆ, ਤਾਂ ਡਾਟਾ ਜਿਹੜਾ ਸੈਟਲ ਹੋਣ ਨੂੰ ਵੀ ਟਾਈਮ ਲੱਗਦਾ। ਸੇਫ ਟ੍ਰੇਡ ਦੇ ਵਿਊ ਦੇ ਨਾਲ ਅੱਜ ਅੱਜ A O C ਨੇ ਜਿਹੜੀ ਸਾਨੂੰ ਟ੍ਰੇਡ ਦਿੱਤੀ ਹੈ, ਇੱਕ ਟ੍ਰੇਡ ਸੀਗੀ ਉਹ ਜਿਹੜੇ ਬਾਅਦ ਚੋਂ ਸਾਨੂੰ ਕੋਸਟ ਟੂ ਕੋਸਟ ਕੱਢਤੀ, ਕਿਉਂਕਿ ਫਿਫਟੀ ਪਰਸੈਂਟ ਇਹਨੇ ਪ੍ਰੋਫਿਟ ਦੇ ਵਿੱਚ ਆ ਗਈ ਸੀਗੀ ਅਤੇ ਅਸੀਂ ਕੋਸਟ ਟੂ ਕੋਸਟ ਕਰਕੇ ਇਹਨੂੰ ਕੱਢ ਦਾਂਗੇ। ਅਤੇ ਸਾਡਾ ਜਿੱਦਾਂ ਜਿਹੜੀ ਇਹ ਟ੍ਰੇਡ ਆ, ਇਹ ਟ੍ਰੇਡ ਅਗਰੈਸਿਵ ਐਂਟਰੀ ਕਰਦੇ ਤਾਂ ਤੁਸੀਂ ਟਾਰਗੇਟ ਮਿਲ ਸਕਦਾ ਸੀਗਾ, ਪਰ ਫਿਰ ਵੀ ਜਿਹੜਾ ਆਪਾਂ ਇਸ ਚੀਜ਼ ਨੂੰ ਮੰਨ ਕੇ ਚੱਲਦੇ ਹਾਂ ਕਿ ਸਾਡਾ ਅੱਜ ਕੋਈ ਟ੍ਰੇਡ ਜਿਹੜਾ ਨਹੀਂ ਹੋਇਆ। ਜਿਨ੍ਹਾਂ ਨੇ ਸੇਫ ਟ੍ਰੇਡ ਲੈਣਾ ਉਹ ਵੇਟ ਕਰਦੇ ਤਾਂ ਰੀਟੈਸਟ ਨਹੀਂ ਕੀਤੀ, ਇੱਕ ਦੋ ਪੁਆਇੰਟ 'ਤੇ ਉੱਥੇ ਰੀਟੈਸਟ ਮਿਸ ਹੋ ਗਿਆ। ਅਗਰ ਲੈਣਾ ਹੋਵੇ ਤਾਂ ਲੈ ਵੀ ਸਕਦੇ, ਕੋਈ ਐਸੀ ਗੱਲ ਨਹੀਂ, ਪਰ ਫਿਰ ਵੀ ਸਾਡਾ ਜਿਹੜਾ ਵਾ ਇੱਕ ਜਿਹੜਾ ਕੋਸਟ ਟੂ ਕੋਸਟ ਆਇਆ ਅਤੇ ਇੱਕ ਸਾਡਾ ਟਾਰਗੇਟ ਆਇਆ। A O C the post market ਅੱਜ ਦਾ ਇਹ ਸੀਗਾ। ਧੰਨਵਾਦ ਸਾਰਿਆਂ ਦਾ।